ਮੈਂ ਕਵਲਜੀਤ ਸਿੰਘ, DO elementary Amritsar. ਅੱਜ ਅਸੀਂ ਸਰਕਾਰੀ ਐਲੀਮੈਂਟਰੀ ਸਕੂਲ ਝੀਤਾ ਕਲਾਂ ਵਿਖੇ ਸਿੱਖਿਆ ਕ੍ਰਾਂਤੀ ਪੰਜਾਬ ਉਦਘਾਟਨ ਸਮਾਰੋਹ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਹਾਂ। ਮਾਨਯੋਗ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਦੀ ਅਗਵਾਈ ਹੇਠ ਅੱਜ ਇਸ ਸਕੂਲ ਵਿਖੇ ਨਵੀਂ ਬਿਲਡਿੰਗ ਦਾ ਉਦਘਾਟਨ ਹੋ ਰਿਹਾ ਹੈ, ਜਿਸ ਵਿੱਚ ਚਾਰ ਦੀਵਾਰੀ, ਜਿਹਦੇ ਲਗਭਗ 1 ਲੱਖ ਰੁਪਈਆ, ਔਰ ਇੱਕ ਸਮਾਰਟ ਕਲਾਸਰੂਮ 7,51,000 ਰੁਪਈਆ ਔਰ 2,36,000 ਰੁਪਏ ਦੇ ਹਾਈਜੀਨਿਕ ਟਾਇਲਟ ਜਿਹੜੇ ਬਣਾਏ ਗਏ ਨੇ। ਔਰ ਇਸ ਦਾ ਕ੍ਰੈਡਿਟ ਮੈਂ ਹੈੱਡਮਾਸਟਰ ਵਿਪਨ ਕੁਮਾਰ ਜੀ ਨੂੰ ਦੇਵਾਂਗਾ, ਜਿਨ੍ਹਾਂ ਨੇ ਆਪਣੀ ਮਿਹਨਤੀ ਸਟਾਫ ਔਰ ਐਸਐਮਸੀ ਕਮੇਟੀ ਦੇ ਨਾਲ ਬਹੁਤ ਅੱਛਾ ਕੰਮ ਕਰਵਾਇਆ। ਔਰ ਇੱਥੇ ਮੈਂ ਧੰਨਵਾਦੀ ਹੋਵਾਂਗਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ, ਜਿਨ੍ਹਾਂ ਨੇ ਵਾਕਿਆ ਹੀ ਸਿੱਖਿਆ ਕ੍ਰਾਂਤੀ ਨਾਲ ਸਾਰੇ ਪੰਜਾਬ ਨੂੰ ਬਦਲਣ ਦਾ ਉਪਰਾਲਾ ਕੀਤਾ ਹੈ। ਔਰ ਸਿੱਖਿਆ ਵਿਭਾਗ ਵੱਲੋਂ ਮੈਂ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦੀ ਹਾਂ। ਇਸ ਪ੍ਰੋਗਰਾਮ ਦੇ ਨਾਲ ਸਕੂਲਾਂ ਦੀ ਜਿੱਥੇ ਨੁਹਾਰ ਬਦਲੀ ਹੈ, ਉੱਥੇ ਸਾਡੇ ਦਾਖਲੇ ਵਿੱਚ ਬਹੁਤ ਬਹੁਤ ਵਾਧਾ ਹੋਇਆ। ਔਰ ਮੈਂ ਸੱਦਾ ਦੇਵਾਂਗਾ ਸਾਰੇ ਪਿੰਡ ਨਿਵਾਸੀਆਂ ਨੂੰ, ਸਾਰਾ ਇਲਾਕਾ ਨਿਵਾਸੀਆਂ ਨੂੰ ਕਿ ਆਉਣ ਵਾਲੇ ਸਮੇਂ 'ਚ ਮਿਆਰੀ ਸਿੱਖਿਆ ਦੇ ਲਈ ਆਪਣੇ ਬੱਚੇ ਸਰਕਾਰੀ ਸਕੂਲਾਂ ਵਿਖੇ ਦਾਖਲ ਕਰਵਾਓ। Thank you.